ਅਸੀਂ ਅੱਜ ਤੁਹਾਨੂੰ ਉਸ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਕੈਨੇਡਾ 'ਚ ਰਹਿੰਦੇ ਹੈ ਔਰ ਜਿਹੜਾ ਇਮੀਗ੍ਰੇਸ਼ਨ ਦਾ ਉਹਨਾਂ ਦਾ ਉੱਥੇ ਕਾਰੋਬਾਰ ਹੈ। ਔਰ ਜਿਸ ਤਰ੍ਹਾਂ ਆਜ ਯੂਰਪ ਦੇ ਵਿੱਚ ਜਾਣਾ ਕਿਸੇ ਨੌਜਵਾਨ ਨੇ, ਕੋਈ ਵਿਅਕਤੀ ਯੂਰਪ ਵਿੱਚ ਜਾ ਕੇ ਕੰਮ ਕਰਨਾ ਚਾਹੁੰਦਾ ਹੈ, ਕਿੰਨੀ ਉਮਰ ਦੇ ਵਿੱਚ ਜਾ ਸਕਦਾ ਹੈ, ਕੀ ਕੀ ਉਹਦੀ ਐਜੂਕੇਸ਼ਨ ਹੋਣੀ ਚਾਹੀਦੀ ਹੈ, ਜਾਂ ਮੰਨ ਲਓ ਉਹਨੇ ਕੋਈ ਕੰਮ ਕਰਨਾ ਜਾਣਦਾ, ਉਸ ਐਕਸਪੀਰੀਅੰਸ ਹੈ ਕਿਸੇ ਤਰ੍ਹਾਂ ਦਾ, ਬਿਜਲੀ ਇਲੈਕਟ੍ਰੀਕਲ ਦਾ ਹੈ, ਕੋਈ ਟੈਕਨੀਕਲ ਔਰ ਕਿਸੇ ਕੰਮ ਦੇ ਉਸ ਬਾਰੇ ਐਕਸਪੀਰੀਅੰਸ ਹੈ ਔਰ ਕਿੰਨੀ ਪੜ੍ਹਾਈ, ਉਸ ਬਾਰੇ ਅਸੀਂ ਸਿਵਮ ਸਡਾਨਾ ਜੀ ਹੈ ਸਾਡੇ ਕੋਲ ਅੱਜ ਪਹੁੰਚੇ ਹੈ ਕੈਨੇਡਾ ਤੋਂ, ਇੱਥੇ ਸਮਾਣੇ ਦੇ ਰਹਿਣ ਵਾਲੇ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਜੀ ਤੁਹਾਨੂੰ।
ਨਮਸਕਾਰ ਜੀ।
ਤੇ ਕਿਸ ਤਰ੍ਹਾਂ ਦਾ ਤੁਸੀਂ ਉੱਥੇ ਕਾਰੋਬਾਰ ਜਿਹੜਾ ਚਲਾ ਰਹੇ ਹੋ ਔਰ ਜਿਸ ਤਰ੍ਹਾਂ ਅੱਜ ਮੰਨ ਲਓ ਯੂਕੇ, ਅਮਰੀਕਾ ਬ- ਬੱਚਿਆਂ ਨੂੰ ਡਿਪੋਰਟ ਕਰ ਰਿਹਾ, ਤੁਸੀਂ ਦੇਖਿਆ ਹੀ ਪਿਛਲੇ ਸਮੇਂ ਦੇ ਵਿੱਚ, ਤਾਂ ਉਹਦੇ ਨਾਲ ਥੋੜ੍ਹਾ ਸਾ ਲੋਕਾਂ ਦੇ ਵਿੱਚ ਘਬਰਾਹਟ ਹੈ ਵੀ ਉਹਨਾਂ ਦੇਸ਼ਾਂ ਵਿੱਚ ਜਾਈਏ, ਸਾਡਾ ਬੱਚਾ ਸੇਫ ਹੋਵੇਗਾ, ਨਹੀਂ ਹੋਵੇਗਾ, ਤਾਂ ਤੁਸੀਂ ਇਸ ਦੇ ਬਾਰੇ ਕੀ ਕਹੋਗੇ?
ਹਾਂਜੀ। ਦੇਖੋ ਜੀ, ਇਸ ਟਾਈਮ ਯੂ ਐਸ, ਕੈਨੇਡਾ ਚਾਹੇ ਆਸਟ੍ਰੇਲੀਆ ਹੋ ਗਿਆ, ਤੁਹਾਨੂੰ ਇਹਨਾਂ ਦੇ ਹਾਲਾਤ ਪਤਾ ਨੇ। ਜਾਂ ਤਾਂ ਵੀਜ਼ੇ ਨਹੀਂ ਆ ਰਹੇ, ਜੋ ਉੱਥੇ ਜਾ ਵੀ ਰਹੇ ਨੇ ਉੱਥੇ ਚਾਹੇ ਕੁਝ ਕੰਮ ਨਹੀਂ ਮਿਲ ਰਿਹਾ, ਕੁਝ ਨਹੀਂ ਕਰ ਰਿਹਾ। ਤਾਂ ਐਦਾਂ ਜਾਣ ਨਾਲੋਂ ਤਾਂ ਵਧੀਆ ਹੈ ਕਿ ਤੁਸੀਂ ਵਰਕ ਪਰਮਿਟ ਤੇ ਜਾਓ। ਇਸ ਟਾਈਮ ਯੂਰਪ ਦੇ ਵਿੱਚ ਇੰਨੀ ਡਿਮਾਂਡ ਹੈਗੀ ਹੈ ਵਰਕਰ ਦੀ, ਚਾਹੇ ਤੁਸੀਂ ਲੇਬਰ ਵਿੱਚ ਹੈਗਾ ਜੀ, ਤੁਹਾਡੇ ਕੋਲ ਕੋਈ ਵੀ ਸਕਿੱਲ ਨਹੀਂ ਹੈਗੀ, ਤੁਸੀਂ ਲੇਬਰ 'ਚ ਵੀ ਜਾ ਸਕਦੇ ਹੋ। ਨਹੀਂ ਤਾਂ ਤੁਸੀਂ ਜੇ ਤੁਹਾਡੇ ਕੋਲ ਕੋਈ ਸਕਿੱਲ ਹੈਗੀ, ਕੋਈ ਕਾਰਪੈਂਟਰ ਦੀ, ਕੋਈ ਪਲੰਬਰ ਦੀ, ਕੋਈ ਕੁਝ ਵੀ, ਤੁਸੀਂ ਉਸ ਬੇਸ ਤੇ ਵੀ ਆਪਣਾ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ। ਤੁਹਾਨੂੰ ਸਾਲ ਤੋਂ ਦੋ ਸਾਲ ਤੱਕ ਦਾ ਤੁਹਾਨੂੰ ਵਰਕ ਪਰਮਿਟ ਆਰਾਮ ਨਾਲ ਮਿਲ ਜਾਏਗਾ। ਤੁਹਾਨੂੰ ਉੱਥੇ ਤੁਸੀਂ ਆਰਾਮ ਨਾਲ ਉੱਥੇ ਕੰਮ ਕਰ ਸਕਦੇ ਹੋ, ਕੋਈ ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ। ਦੋਵੇਂ ਨੰਬਰ ਹੈਗੇ ਨੇ, ਤੁਸੀਂ ਕਿੱਥੇ ਵੀ ਕੰਟੈਕਟ ਕਰ ਸਕਦੇ ਹੋ। ਤੇ ਕੰਟਰੀ ਉੱਥੇ ਜਿੱਦਾਂ ਯੂਰਪ ਦੇ ਵਿੱਚ ਮੌਂਟੈਗਨੋ ਹੈਗੀ ਹੈ, ਚੈੱਕ ਰਿਪਬਲਿਕ ਹੈਗੀ ਹੈ, ਇਟਲੀ ਹੈਗੀ ਹੈ, ਜਰਮਨੀ ਹੈਗੀ ਹੈ। ਮਤਲਬ ਸ਼ੈਨੇਗਨ ਤੋਂ ਲੈ ਕੇ ਨਾਨ ਸ਼ੈਨੇਗਨ ਕੋਈ ਵੀ ਕੰਟਰੀ ਤੁਸੀਂ ਆਪਣਾ ਅਪਲਾਈ ਕਰ ਸਕਦੇ ਹੋ। ਜੀ, ਜਿਹੜਾ ਆਪਣਾ ਮੇਨ ਆਫਿਸ ਹੈਗਾ ਉਹ ਆਪਣਾ ਟੋਰਾਂਟੋ 'ਚ ਹੀ ਹੈਗਾ। ਤੇ ਬਸ ਫਿਲਹਾਲ ਮੈਂ ਇੰਡੀਆ ਆਇਆ ਹੋਇਆ ਸੀਗਾ ਤੇ ਥੋੜਾ ਇੱਧਰ ਦਾ ਮੈਂ ਕਿਹਾ ਕਿ ਨੌਜਵਾਨਾਂ ਨੂੰ ਥੋੜਾ ਦੱਸਿਆ ਜਾਵੇ ਕਿ ਯੂਰਪ ਦਾ ਵੀ ਆਪਣੇ ਕੋਲ ਆਪਸ਼ਨ ਹੈਗੀ ਹੈ ਤੇ ਆਪਾਂ ਉੱਥੇ ਵੀ ਬੱਚੇ ਭੇਜ ਸਕਦੇ ਹਾਂ। ਦੇਖੋ ਜੀ, ਜੇ ਤਾਂ ਤੁਸੀਂ ਹਲੇ ਤੁਸੀਂ ਰੀਸੈਂਟ ਗ੍ਰੈਜੂਏਟ ਹੈਗੇ, ਤੁਸੀਂ ਪਲੱਸ ਟੂ ਪਾਸ ਕੀਤੀ ਹੈ, ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਫਿਰ ਤਾਂ ਇੱਕ ਸਟੱਡੀ ਤੁਹਾਡੇ ਕੋਲ ਆਪਸ਼ਨ ਹੈਗੀ ਹੈ। ਜੇ ਉਸ ਤੋਂ ਇਲਾਵਾ ਮੰਨ ਲਓ ਕਿ ਜੇ ਤੁਹਾਡੇ ਕੋਲ ਗੈਪ ਹੈਗਾ ਤੁਹਾਡਾ ਜਾਂ ਕੁਝ ਹੈਗਾ, ਤਾਂ ਫਿਰ ਵਰਕ ਪਰਮਿਟ ਇੱਕ ਕਾਫੀ ਵਧੀਆ ਆਪਸ਼ਨ ਹੈਗੀ ਹੈ ਤੁਹਾਡੇ ਕੋਲ, ਜਿੱਥੇ ਤੁਸੀਂ ਅ, ਜਾ ਕੇ ਤੇ ਉੱਥੇ ਤੁਸੀਂ ਆਪਣਾ ਟੀ ਆਰ ਵੀ ਲੈ ਕੇ ਤੁਸੀਂ ਉੱਥੇ ਆਪਣਾ ਦੋ ਸਾਲ ਆਪਣਾ ਉੱਥੇ ਵਰਕ ਕੰਮ ਕਰ ਸਕਦੇ ਹੋ ਤੇ ਬਾਅਦ ਚੋਂ ਤੁਸੀਂ ਆਪਣਾ ਪੀ ਆਰ ਦੇ ਵੀ ਆਪਸ਼ਨ ਦੇਖ ਸਕਦੇ ਹੋ ਯੂਰਪ ਦੇ ਵਿੱਚ ਆਪਣੇ।
ਕਿੰਨੀ ਕੁਆਲੀਫਿਕੇਸ਼ਨ ਚਾਹੀਦੀ ਹੈ ਯੂਰਪ ਦੇ ਵਿੱਚ ਜਾਣ ਲਈ ਘੱਟੋ ਘੱਟ?
ਜੀ, ਉਹ ਡਿਪੈਂਡ ਕਰਦਾ ਕਿ ਤੁਸੀਂ ਕਿਹੜੀ ਜੌਬ ਤੇ ਜਾ ਰਹੇ ਹੋ। ਜੇ ਤਾਂ ਤੁਸੀਂ ਮੰਨ ਲਓ ਜਨਰਲ ਲੇਬਰ ਵਾਸਤੇ ਜਾਣਾ ਜਾਂ ਬੇਸਿਕ ਜੌਬ ਵਾਸਤੇ ਵੀ ਜਾਣਾ, ਫਿਰ ਤਾਂ ਤੁਹਾਡੇ ਕੋਲ ਜੇ ਦਸਵੀਂ ਜਾਂ ਬਾਰ੍ਹਵੀਂ ਵੀ ਹੈਗੀ ਹੈ, ਉਹ ਵੀ ਬਹੁਤ ਹੈਗੀ ਹੈ। ਪਰ ਜੇ ਤੁਸੀਂ ਵਧੀਆ ਜੌਬ ਲੈਣੀ ਹੈ, ਤੁਸੀਂ ਕੋਈ ਸਕਿਲਡ ਹੈ, ਕੋਈ ਕਾਰਪੈਂਟਰ ਹੋ ਗਿਆ, ਪਲੰਬਰ ਹੋ ਗਿਆ, ਇਹਨਾਂ ਦੀ ਨਾ ਬਹੁਤ ਜ਼ਿਆਦਾ ਡਿਮਾਂਡ ਹੈਗੀ ਆ ਉੱਥੇ। ਤੇ ਜੇ ਤੁਹਾਡੇ ਕੋਲ ਇੱਦਾਂ ਦੀ ਕੋਈ ਕੁਆਲੀਫਿਕੇਸ਼ਨ ਹੈਗੀ ਹੈ ਤਾਂ ਉਸ ਹਿਸਾਬ ਨਾਲ ਉਹਦੇ ਬੇਸ ਤੇ ਵੀ ਤੁਸੀਂ ਆਪਣਾ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ। ਤੁਸੀਂ ਜਿੱਦਾਂ ਹੁਣ ਤੁਸੀਂ ਦੇਖੋ, ਯੂ ਐਸ ਡਿਪੋਰਟ ਕਰ ਰਿਹਾ ਹੈ, ਕੈਨੇਡਾ ਦੇ ਵੀਜ਼ੇ ਲੱਗ ਨਹੀਂ ਰਹੇ, ਮਸਾਂ ਕਿਸੇ ਦਾ ਹਾਰਡਲੀ ਵੀਜ਼ਾ ਆ ਰਿਹਾ। ਇਸ ਟਾਈਮ ਯੂਰਪ ਦਾ ਬਹੁਤ ਵਧੀਆ ਚੱਲ ਰਿਹਾ ਹੈ ਕਿਉਂਕਿ ਯੂਰਪ ਦੇ ਵਿੱਚ ਲੇਬਰ ਦੀ ਸ਼ਾਰਟੇਜ ਹੈਗੀ ਹੈ। ਯੂਰਪ ਦੇ ਵਿੱਚ ਆਪਣਾ ਜਿਵੇਂ ਚੈੱਕ ਰਿਪਬਲਿਕ ਹੋ ਗਿਆ, ਇਟਲੀ ਹੋ ਗਿਆ, ਜਰਮਨੀ ਹੋ ਗਿਆ, ਸਲੋਵਾਕੀਆ ਹੋ ਗਿਆ, ਜੇ ਸ਼ੈਨੇਗਨ ਵੀ ਤੇ ਨਾਨ ਸ਼ੈਨੇਗਨ ਵੀ, ਐਸੀ ਕਾਫੀ ਕੰਟਰੀਜ਼ ਹੈਗੀਆਂ ਜਿੱਥੇ ਤੁਹਾਡੀ ਡਿਮਾਂਡ ਹੈਗੀ ਹੈ। ਚਾਹੇ ਜੇ ਤੁਹਾਡੇ ਕੋਲ ਕੋਈ ਸਕਿੱਲ ਹੈਗੀ ਹੈ ਜਾਂ ਤੁਸੀਂ ਜੇ ਸਕਿੱਲ ਨਹੀਂ ਵੀ ਹੈਗੀ, ਤੁਸੀਂ ਕੋਈ ਬੇਸਿਕ ਲੇਬਰ ਜੌਬ ਜਾਣਾ ਚਾਹੁੰਦੇ, ਤੁਸੀਂ ਉੱਥੇ ਵੀ ਜਾ ਸਕਦੇ ਹੋ। ਤੁਸੀਂ
ਸਕਿੱਲ ਦੇ ਵਿੱਚ ਕਿਹੜੀ ਕਿਹੜੀ ਜੋਬ ਹੈ, ਮਤਲਬ ਸਕਿੱਲ ਦੇ ਵਿੱਚ ਹੈ?
ਸਕਿੱਲ ਦੇ ਵਿੱਚ ਤੁਹਾਡੀ ਕਾਰਪੈਂਟਰ ਦੀ ਹੋ ਗਈ, ਪਲੰਬਰ ਦੀ ਹੋ ਗਈ, ਕੋਈ ਹੋਰ ਕੰਸਟਰਕਸ਼ਨ ਦੀ ਹੋ ਗਈ, ਕੋਈ ਵੀ ਜਿਸ ਚੀਜ਼ ਤੁਹਾਡੇ ਕੋਲ ਇੱਕ ਮਾਨਤਾ ਹੈਗੀ ਹੈ, ਤੁਹਾਡੇ ਕੋਲ ਕੋਈ ਸਰਟੀਫਿਕੇਟ ਹੈਗਾ, ਤੇ ਉਸ ਬੇਸ ਤੇ ਅਸੀਂ ਤੁਹਾਨੂੰ ਯੂਰਪ ਭੇਜ ਸਕਦੇ ਹਾਂ ਤੁਹਾਨੂੰ ਤੁਹਾਡੇ ਬੇਸ ਤੇ।
ਇਸ ਤਰ੍ਹਾਂ ਆਈਲੈਟਸ ਇਹਨਾਂ ਵਾਸਤੇ ਕੰਪਲਸਰੀ ਹੈ?
ਨਹੀਂ, ਆਈਲੈਟਸ ਜ਼ਰੂਰੀ ਨਹੀਂ ਹੈਗੀ। ਬੇਸਿਕ ਤੁਹਾਨੂੰ ਇੰਗਲਿਸ਼ ਆਣੀ ਚਾਹੀਦੀ ਹੈ ਕਿ ਤੁਸੀਂ ਉਹਨਾਂ ਦੀ ਭਾਸ਼ਾ ਸਮਝ ਸਕੋ। ਬਾਕੀ ਤੁਸੀਂ ਉੱਥੇ ਜਾਓਗੇ, ਤੁਸੀਂ ਰਹੋਗੇ, ਉਹ ਆਪਣੇ ਆਪ ਤੁਹਾਨੂੰ ਭਾਸ਼ਾ ਉਹਨਾਂ ਦੀ ਸਮਝ ਆਣੀ ਸ਼ੁਰੂ ਹੋ ਜਾਏਗੀ ਹੌਲੀ ਹੌਲੀ ਕਰਕੇ। ਜੇ ਹੁਣ ਤੁਸੀਂ ਦੇਖੋ, ਜਿਵੇਂ ਹੁਣ ਤੁਸੀਂ ਕੈਨੇਡਾ ਜਾਂ ਯੂ ਐਸ ਜਾਂਦੇ, ਤੁਹਾਡੀ ਆਲਮੋਸਟ ਨਾ ਨਾ ਕਰਦੇ ਵੀ ਤੀਹ ਚਾਲੀ ਲੱਖ ਰੁਪਏ ਦਾ ਆਰਾਮ ਨਾਲ ਖਰਚਾ ਆ ਜਾਂਦਾ। ਬਟ ਯੂਰਪ 'ਚ ਇੱਦਾਂ ਨਹੀਂ ਹੈਗਾ, ਇਹਦਾ ਖਰਚਾ ਕਾਫੀ ਉਹਦੇ ਨਾਲੋਂ ਦੋ ਜਾਂ ਤਿੰਨ ਗੁਣਾ ਘੱਟ ਹੀ ਹੈ ਖਰਚਾ ਉਹਦੇ ਨਾਲੋਂ। ਜੇ ਤੁਸੀਂ ਆਰਾਮ ਨਾਲ ਯੂਰਪ ਜਾ ਕੇ ਆਪਣਾ ਦੋ ਸਾਲ ਵਰਕ ਪਰਮਿਟ ਲੈ ਕੇ ਤੇ ਕੰਮ ਕਰ ਸਕਦੇ ਹੋ ਆਪਣਾ। ਬਿਲਕੁਲ ਹੈਗਾ ਜੀ, ਕਿਉਂਕਿ ਉੱਥੇ ਸਾਡੇ ਕੋਲ ਲਾ ਲਓ ਕਿ ਲੇਬਰ ਕਲਾਸ ਤੋਂ ਲੈ ਕੇ ਤੁਸੀਂ ਆਫਸਰ ਕਲਾਸ ਤੱਕ ਕੋਈ ਵੀ ਤੁਸੀਂ ਉੱਥੇ ਜੌਬ ਤੁਸੀਂ ਲੱਭ ਸਕਦੇ ਹੋ। ਬਸ ਤੁਹਾਡਾ ਹੈ ਕਿ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ ਤੇ ਤੁਸੀਂ ਕੀ ਕੰਮ ਕੀਤਾ ਹੋਇਆ, ਉਹਦੇ ਬੇਸ ਤੇ ਤੁਹਾਨੂੰ ਉਹ ਸਿਲੈਕਟ ਕਰਦੇ ਆ। ਮੇਨ ਤੁਹਾਡੀ ਕੁਆਲੀਫਿਕੇਸ਼ਨ ਹੈਗੀ ਹੈ ਤੇ ਤੁਹਾਡਾ ਤੁਹਾਡਾ ਕੀ ਐਕਸਪੀਰੀਅੰਸ ਹੈਗਾ ਤੇ ਤੁਸੀਂ ਕੀ ਕਰਨ ਜਾ ਰਹੇ ਹੋ, ਮੇਨ ਉਹ ਚੀਜ਼ ਮੈਟਰ ਕਰਦੀ ਹੈ। ਪ੍ਰਾਪਰਟੀ ਵਗੈਰਾ ਦਾ ਇੰਨਾ ਕੋਈ ਝੰਜਟ ਨਹੀਂ ਹੈਗਾ ਜਿੱਦਾਂ ਆਪਾਂ ਕੈਨੇਡਾ ਤੇ ਯੂ ਐਸ ਦਾ ਜਿੱਦਾਂ ਹੁੰਦਾ ਆਪਣਾ।
ਦਿਓ।
ਹਾਂਜੀ, ਜਿੱਦਾਂ ਕਿ ਯੂਰਪ ਦਾ ਮੰਨ ਲਓ ਵਰਕ ਪਰਮਿਟ ਹੈਗਾ, ਉਹਦਾ ਰਫਲੀ ਤਿੰਨ ਤੋਂ ਚਾਰ ਮਹੀਨੇ ਦਾ ਟਾਈਮ ਹੁੰਦਾ। ਕੋਈ ਵੀ ਕੰਟਰੀ ਲਾ ਲਓ, ਕਿਸੇ ਦਾ ਮਹੀਨਾ ਘੱਟ ਹੈ ਜਾਂ ਮਹੀਨਾ ਜ਼ਿਆਦਾ। ਬੇਸਿਕ ਸਟੈਪ ਇਹ ਹੁੰਦਾ ਕਿ ਪਹਿਲੇ ਤੁਹਾਡੀ ਪਰਮਿਟ ਅਪਲਾਈ ਹੁੰਦਾ ਤੁਹਾਡੇ ਨਾਮ ਤੇ, ਤੁਸੀਂ ਆਪਣਾ ਡਾਕੂਮੈਂਟਸ ਭੇਜਦੇ ਹੋ, ਸਾਰਾ ਕੁਝ ਸੈਂਡ ਕਰਦੇ ਹੋ। ਉਹਦੇ ਬੇਸ ਤੇ ਉਹ ਤੁਹਾਨੂੰ ਇਵੈਲੂਏਟ ਕਰਦੇ ਕਿ ਤੁਹਾਨੂੰ ਕਿਹੜੀ ਪੋਜੀਸ਼ਨ ਦੇ ਵਿੱਚ ਪਾਇਆ ਜਾ ਸਕਦਾ। ਉਹਦੇ ਨੂੰ ਪਰਮਿਟ ਨੂੰ ਆਉਣ ਨੂੰ ਤਕਰੀਬਨ ਮਹੀਨਾ ਦੋ ਮਹੀਨਾ ਲੱਗ ਜਾਂਦਾ। ਇੱਕ ਵਾਰ ਜਦੋਂ ਉਹ ਆ ਜੇ, ਉਹਦੇ ਬੇਸ ਤੇ ਫਿਰ ਤੁਹਾਡਾ ਵੀਜ਼ਾ ਅਪਲਾਈ ਹੁੰਦਾ। ਪਰਮਿਟ ਹੁੰਦਾ ਜੇ ਤੁਸੀਂ ਉੱਥੇ ਕੰਮ ਕਰ ਸਕਦੇ ਹੋ, ਵੀਜ਼ਾ ਹੁੰਦਾ ਤੁਸੀਂ ਇੱਥੋਂ ਤੁਸੀਂ ਯੂਰਪ ਟਰੈਵਲ ਕਰ ਸਕਦੇ ਹੋ। ਦੇਖੋ ਜੀ, ਮੇਨ ਆਫਿਸ ਸਾਡਾ ਕੈਨੇਡਾ ਹੈਗਾ। ਮੈਂ ਆਪਣਾ ਉੱਥੇ ਨੰਬਰ ਦੇ ਦੇਣਾ, ਮੇਰਾ ਹੈਗਾ ਪਲੱਸ ਇੱਕ ਛੇ ਚਾਰ ਸੱਤ ਨੌਂ ਤਿੰਨ ਨੌਂ ਦੋ ਤਿੰਨ ਜ਼ੀਰੋ ਪੰਜ। ਤੇ ਜੇ ਤੁਸੀਂ ਇੰਡੀਆ ਦੇ ਵਿੱਚ ਕੰਟੈਕਟ ਕਰਨਾ, ਇੰਡੀਆ ਦੇ ਵਿੱਚ ਵੀ ਆਪਣਾ ਨੰਬਰ ਹੈਗਾ ਨੌਂ ਅੱਠ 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 ਸੱਤ ਛੇ ਦੋ ਜ਼ੀਰੋ ਤਿੰਨ ਜ਼ੀਰੋ। ਤੁਸੀਂ ਇੱਥੇ ਸਾਨੂੰ ਕੰਟੈਕਟ ਕਰ ਸਕਦੇ ਹੋ, ਕੋਈ ਫੀਸ ਨਹੀਂ ਹੈਗੀ, ਕੁਝ ਨਹੀਂ ਹੈਗੀ। ਅਸੀਂ ਤੁਹਾਡੀ ਪ੍ਰੋਫਾਈਲ ਐਨਾਲਾਈਜ਼ ਕਰਕੇ ਜੋ ਤੁਹਾਡੇ ਵਾਸਤੇ ਬੈਸਟ ਹੋਏਗਾ, ਉਹ ਤੁਹਾਨੂੰ ਆਪਾਂ ਆਪਸ਼ਨ ਦੇ ਸਕਦੇ ਹਾਂ ਤੁਹਾਨੂੰ। ਡਾਕੂਮੈਂਟ ਬਹੁਤ ਜ਼ਰੂਰੀ ਨੇ, ਬਟ ਇਹ ਹੈ ਕਿ ਤੁਸੀਂ ਇੱਕ ਵਾਰ ਆਓਗੇ ਤਾਂ ਅਸੀਂ ਤੁਹਾਨੂੰ ਦੇਖ ਕੇ ਦੱਸ ਦਵਾਂਗੇ ਕਿ ਤੁਹਾਡਾ ਕਿੱਥੇ ਬਣ ਸਕਦਾ, ਕਿੱਥੇ ਨਹੀਂ ਬਣ ਸਕਦਾ। ਬਾਕੀ ਇਹ ਕਿ ਤੁਹਾਡੀ ਸਿੱਧੀ ਜੋ ਇੰਟਰਵਿਊ ਹੈਗੀ, ਉਹ ਤੁਹਾਡੀ ਸਿੱਧੀ EMPLOYER ਨਾਲ ਹੋਏਗੀ, ਉਹਦੇ ਸਾਡਾ ਰੋਲ ਨਹੀਂ ਹੋਏਗਾ ਕੁਝ ਵੀ। ਜੀ, ਬੇਸਿਕਲੀ ਇਹ ਹੁਣ ਲੋਕਾਂ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਆਪਣਾ ਆਪਣੇ ਆਪ ਨੂੰ ਠੱਗੀ ਤੋਂ ਕਿੱਦਾਂ ਬਚਾਉਣਾ ਹੈ। ਜੇ ਤੁਸੀਂ ਕਿਸੇ ਏਜੰਟ ਨੂੰ ਬਸ ਆਪਣਾ ਪਾਸਪੋਰਟ ਦੇ ਰਹੇ ਹੋ ਜਾ ਕੇ, ਕੁਝ ਹੋਰ ਉਹਨੂੰ ਪੁੱਛ ਨਹੀਂ ਰਹੇ ਕਿ ਇਸ ਤੁਹਾਡਾ ਵੀ, ਉਹ ਕਹਿੰਦੇ ਤੁਹਾਡਾ ਵੀਜ਼ਾ ਲਵਾ ਦਾਂਗੇ, ਉਹ ਤਾਂ ਫਿਰ ਤੁਹਾਡੇ ਨਾਲ ਉਹਨੇ ਆਪਣੇ ਹੀ ਡਾਕੂਮੈਂਟ ਕਰਨੇ, ਆਪਣਾ ਹੀ ਉਹਨੇ ਠੱਗੀ ਮਾਰਨੀ ਮਾਰਨੀ ਹੈ। ਜਦੋਂ ਤੁਸੀਂ ਇਨਵੋਲਵ ਹੋਗੇ ਆਪ ਵਿੱਚ, ਤੁਸੀਂ ਦੱਸੋਗੇ, ਹਾਂਜੀ ਦੱਸੋ ਕਿੱਥੇ ਸਟੈਪ ਪਹੁੰਚਿਆ, ਕੀ ਪ੍ਰੋਸੈਸ ਚੱਲ ਰਿਹਾ, ਸਾਡੀ ਇੰਟਰਵਿਊ ਕਦੋਂ ਹੋਏਗੀ। ਜਦੋਂ ਤੁਸੀਂ ਆਪ ਐਦਾਂ ਚੀਜ਼ਾਂ ਤੁਸੀਂ ਆਪ ਵਿੱਚ ਇੰਡਲਜ ਹੋਗੇ ਤਾਂ ਤੁਹਾਨੂੰ ਪਤਾ ਚੱਲਿਆ ਕਿ ਤੁਹਾਡਾ ਜਿਹੜਾ ਪ੍ਰੋਸੈਸ ਹੈ ਉਹ ਕਿੱਦਾਂ ਚੱਲ ਰਿਹਾ।
ਇਹ ਸਾਰਾ ਆਨਲਾਈਨ ਹੀ ਹੋਣਾ ਹੈ?
ਹਾਂਜੀ, ਸਾਰਾ ਕੁਝ ਸਾਰਾ ਕੁਝ ਤੁਹਾਡਾ ਆਨਲਾਈਨ ਹੋਏਗਾ। ਤੁਸੀਂ ਇੱਕ ਵਾਰ ਆ ਕੇ ਸਾਨੂੰ ਮਿਲ ਸਕਦੇ ਹੋ ਆ ਕੇ। ਕੋਈ ਤੁਹਾਡੇ ਨਾਲ ਠੱਗੀ ਨਹੀਂ ਹੋਏਗੀ, ਕੋਈ ਕੁਝ ਨਹੀਂ ਹੋਏਗਾ। ਤੁਹਾਡਾ ਵਰਕ ਪਰਮਿਟ ਹੋਏਗਾ ਤੁਹਾਨੂੰ, ਉਹ ਡਿਪੈਂਡ ਕਰਦਾ ਕਿ ਤੁਸੀਂ ਕਿਹੜੀ ਪੋਜੀਸ਼ਨ ਤੇ ਅਪਲਾਈ ਕਰ ਰਹੇ ਹੋ।
ਇਹ ਵਰਕ ਪਰਮਿਟ ਕਿੰਨੇ ਟਾਈਮ ਦਾ ਮਿਲਦਾ ਹੈ ਨੌਜਵਾਨ ਜੇ ਜਾਂਦਾ ਹੈ ਇੱਥੋਂ?
ਇਹ ਜੀ ਕੰਟਰੀ ਤੋਂ ਕੰਟਰੀ ਡਿਪੈਂਡ ਕਰਦਾ ਤੇ ਪੋਜੀਸ਼ਨ ਤੇ ਡਿਪੈਂਡ ਕਰਦਾ, ਬਟ ਨੌਂ ਮਹੀਨੇ ਤੋਂ ਲੈ ਕੇ ਦੋ ਸਾਲ ਦਾ ਵਰਕ ਪਰਮਿਟ ਤੁਹਾਨੂੰ ਮਿਲਦਾ ਹੀ ਮਿਲਦਾ। ਤੇ ਉਸ ਤੋਂ ਬਾਅਦ ਤੁਸੀਂ ਜੇ ਤੁਸੀਂ ਤੁਹਾਡਾ EMPLOYER ਨਾਲ ਤੁਹਾਡਾ ਰਿਲੇਸ਼ਨਸ਼ਿਪ ਵਧੀਆ ਹੈ, ਸਭ ਕੁਝ ਠੀਕ ਹੈ, ਤਾਂ ਉਹ ਤੁਹਾਨੂੰ ਐਕਸਟੈਂਸ਼ਨ ਵੀ ਮਿਲ ਜਾਂਦੀ ਹੈ ਉੱਥੇ।
ਏਜ ਕਿੰਨੇ ਏਜ ਦਾ ਅਮ, ਅਹ, ਨੌਜਵਾਨ ਔਰ ਕਿੱਥੇ ਤੱਕ ਮਤਲਬ ਅਪਲਾਈ ਕਰ ਸਕਦਾ ਹੈ?
ਏਜ ਬਸ ਤੁਹਾਡੇ ਕੋਲ ਕੋਈ ਅਠਾਰਾਂ ਸਾਲ ਤੋਂ ਲੈ ਕੇ ਚਾਹੇ ਤੁਸੀਂ ਜੇ ਚਾਲੀ ਸਾਲ ਦੇ ਵੀ ਹੋ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਏਜ ਦਾ ਜ਼ਿਆਦਾ ਇਹ ਮੈਟਰ ਨਹੀਂ ਕਰਦਾ।